ਤੁਹਾਡੀਆਂ ਗਵਾਹੀਆਂ ਰੈਡੀ ਹੋ ਗਈਆਂ ਆ ਪ੍ਰਭੂ ਯਿਸੂ ਜੀ ਦੇ ਨਾਮ 'ਚ। ਵਚਨ 'ਚ ਲਿਖਿਆ ਨਿਹਚਾ ਅਣਡਿੱਠ ਵਸਤਾਂ ਦਾ ਯਕੀਨ ਆ, ਔਰ ਅਗਰ ਤੁਸੀਂ ਯਕੀਨ ਕਰ ਲਿਆ ਆ ਤੇ ਤੁਹਾਡੇ ਲਈ ਹੋ ਚੁੱਕਿਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। Hallelujah. ਸੋ ਵਚਨ ਦੇ ਵਿੱਚ ਲਿਖਿਆ 119 ਨੰਬਰ ਜ਼ਬੂਰ ਤੇ ਉਹਦੀ 34 ਨੰਬਰ ਆਇਤ ਦੇ ਵਿੱਚ ਇਦਾਂ ਲਿਖਿਆ ਆ, ਆਪਾਂ 33 ਤੋਂ ਹੀ ਸ਼ੁਰੂ ਕਰ ਲੈਂਦੇ ਆ। ਇੱਥੇ ਲਿਖਿਆ, ਹੇ ਯਹੋਵਾ, ਤੂੰ ਆਪਣੀਆਂ ਵਿਧੀਆਂ ਦਾ ਰਾਹ ਮੈਨੂੰ ਸਿਖਲਾ, ਤਾਂ ਮੈਂ ਅੰਤ ਤੀਕ ਉਹਨੂੰ ਸੰਭਾਲੀ ਰੱਖਾਂਗਾ। ਇੱਥੇ ਪਰਮੇਸ਼ਵਰ ਦਾ ਦਾਊਦ, ਪਰਮੇਸ਼ਵਰ ਦਾ ਦਾਸ, ਪਰਮੇਸ਼ਵਰ ਦਾ ਮਨ ਭਾਉਂਦਾ ਇਨਸਾਨ ਆਪਣੇ ਪਰਮੇਸ਼ਵਰ ਦੇ ਨਾਲ ਗੱਲ ਕਰਦਾ ਆ ਔਰ ਆਪਣੇ ਪਰਮੇਸ਼ਵਰ ਨੂੰ ਕਹਿ ਰਿਹਾ ਕਿ ਹੇ ਮੇਰੇ ਪਰਮੇਸ਼ਵਰ, ਆਪਣੀਆਂ ਵਿਧੀਆਂ ਦਾ, ਆਪਣੇ ਕਾਨੂੰਨਾਂ ਦਾ, ਆਪਣੇ ਜਿਹੜੀ ਤੇਰੀ ਇੱਕ ਵਿਵਸਥਾ ਆ ਉਹਦਾ ਰਾਹ ਮੈਨੂੰ ਸਿਖਾਲ ਔਰ ਮੈਂ ਅੰਤ ਤੀਕ ਉਹਨੂੰ ਸੰਭਾਲੀ ਰੱਖਾਂਗਾ। ਕਹਿੰਦਾ ਉਹ ਰਾਹ ਜਿਹੜਾ ਤੂੰ ਮੈਨੂੰ ਦੱਸੇ ਕਿ ਮੈਂ ਕਿੱਦਾਂ ਤੇਰੇ ਕੋਲ ਆ ਸਕਦਾ, ਕਿੱਦਾਂ ਮੈਂ ਤੇਰੇ ਨਾਲ ਗੱਲ ਕਰ ਸਕਦਾ, ਕਿੱਦਾਂ ਮੈਂ ਤੇਰੇ ਕੋਲੋਂ ਬਰਕਤ ਲੈ ਸਕਦਾ, ਕਿੱਦਾਂ ਤੇਰੇ ਵਚਨ ਨੂੰ ਮੈਂ ਆਪਣੇ ਜੀਵਨ ਵਿੱਚ ਰੱਖ ਸਕਦਾ, ਕਿੱਦਾਂ ਤੇਰੇ ਵਚਨ ਦੇ ਅਨੁਸਾਰ ਚੱਲ ਸਕਦਾ। ਕਹਿੰਦਾ ਉਹ ਤਰੀਕੇ ਮੈਨੂੰ ਦੱਸ ਦੇ, ਉਹ ਵਿਧੀਆਂ ਮੈਨੂੰ ਸਿਖਾਲ ਦੇ। ਕਹਿੰਦਾ ਫੇਰ ਮੈਂ ਅੰਤ ਤੀਕ ਉਹਨਾਂ ਨੂੰ ਸੰਭਾਲੀ ਰੱਖਾਂਗਾ। Hallelujah. ਅੱਜ ਸਾਡੀ ਪ੍ਰਾਰਥਨਾ ਦੇ ਵਿੱਚ ਵੀ ਇਹ ਸ਼ਬਦ ਹੋਣੇ ਚਾਹੀਦੇ ਆ। ਅਸੀਂ ਸਿੱਧਾ ਮੰਗਣ ਲੱਗ ਜਾਂਦੇ ਕਿ ਸਾਨੂੰ ਮਿਲ ਜਾਏ, ਪਰ ਮੰਗਣ ਤੋਂ ਪਹਿਲਾਂ ਪ੍ਰਾਰਥਨਾ ਦੇ ਵਿੱਚ ਹੋਣਾ ਚਾਹੀਦਾ ਕਿ ਪ੍ਰਭੂ ਮੈਨੂੰ ਉਹ ਤਰੀਕਾ ਦੱਸੋ ਜਿਸ ਤਰੀਕੇ ਦੇ ਨਾਲ ਮੈਂ ਮੰਗਾਂ ਕਿ ਮੈਨੂੰ ਮਿਲ ਜਾਏ, ਜਿਸ ਤਰੀਕੇ ਦੇ ਨਾਲ ਮੈਂ ਤੁਹਾਡੀ ਮਹਿਮਾ ਕਰਾਂ ਕਿ ਤੁਹਾਨੂੰ ਪਸੰਦ ਆਏ, ਜਿਸ ਤਰੀਕੇ ਨਾਲ ਮੈਂ ਪ੍ਰਾਰਥਨਾ ਕਰਾਂ ਕਿ ਉਸ ਪ੍ਰਾਰਥਨਾ ਦਾ ਉੱਤਰ ਆ ਜਾਏ, ਜਿਸ ਤਰੀਕੇ ਨਾਲ ਮੈਂ ਤੁਹਾਡੀ ਹਜ਼ੂਰੀ ਵਿੱਚ ਬੈਠਾਂ ਤੇ ਮੇਰਾ ਮਨ ਪ੍ਰਭੂ ਤੁਹਾਡੇ ਨਾਲ ਜੁੜ ਜਾਏ। ਜਦੋਂ ਮੈਂ ਪ੍ਰਭੂ ਤੁਹਾਡੀ ਹਜ਼ੂਰੀ ਵਿੱਚ ਖਲੋਵਾਂ ਤਾਂ ਮੇਰੇ ਪਿਤਾ ਪਰਮੇਸ਼ਵਰ ਤੁਹਾਡੀ ਕਿਰਪਾ ਦੀ ਵਰਖਾ ਮੇਰੇ ਉੱਤੇ ਹੋਣੀ ਸ਼ੁਰੂ ਹੋ ਜਾਏ। ਕਹਿਣਾ ਆਪਣੀ ਪ੍ਰਾਰਥਨਾ ਵਿੱਚ ਕਿ ਪ੍ਰਭੂ ਮੈਨੂੰ ਸਿਖਾਓ, ਪ੍ਰਭੂ ਮੈਨੂੰ ਉਹ ਤਰੀਕਾ ਸਿਖਾਓ, ਪ੍ਰਭੂ ਮੈਨੂੰ ਉਹ ਰਾਹ ਸਿਖਾਓ, ਪ੍ਰਭੂ ਮੈਨੂੰ ਉਹ ਵਿਧੀਆਂ ਸਿਖਾਓ, ਪ੍ਰਭੂ ਮੈਨੂੰ ਉਹ ਵਿਵਸਥਾ ਸਿਖਾਓ ਕਿ ਮੇਰਾ ਉੱਠਣਾ ਬੈਠਣਾ ਬੋਲਣਾ ਚੱਲਣਾ ਪ੍ਰਭੂ ਤੁਹਾਡੇ ਦਿਲ ਨੂੰ ਛੂ ਜਾਏ। Hallelujah. ਔਰ ਜਦੋਂ ਮੈਨੂੰ ਉਹ ਤਰੀਕਾ ਆ ਜਾਏ ਤਾਂ ਪ੍ਰਭੂ ਮੈਂ ਉਸ ਤਰੀਕੇ ਨੂੰ ਅੰਤ ਤੱਕ ਨਹੀਂ ਛੱਡੂੰਗਾ। ਜਦੋਂ ਤੁਹਾਨੂੰ ਪਤਾ ਲੱਗ ਜਾਏ ਕਿ ਜੇ ਅਸੀਂ ਇੱਦਾਂ ਪ੍ਰਾਰਥਨਾ ਕਰੀਏ ਤੇ ਫਿਰ ਉਹ ਪ੍ਰਾਰਥਨਾ ਜ਼ਰੂਰ ਉੱਤਰ ਲੈ ਕੇ ਆਉਂਦੀ ਆ, ਫਿਰ ਤੁਸੀਂ ਅੰਤ ਤੱਕ ਭੁੱਲਣਾ ਨਹੀਂ ਆ, ਫਿਰ ਤੁਸੀਂ ਅੰਤ ਤੱਕ ਉੱਦਾਂ ਹੀ ਪ੍ਰਾਰਥਨਾ ਕਰਦੇ ਰਹਿਣਾ ਕਿਉਂਕਿ ਤੁਹਾਨੂੰ ਜਾਚ ਆ ਜਾਣੀ ਆ। ਔਰ ਇਹ ਤਰੀਕਾ ਕੌਣ ਸਿਖਾ ਸਕਦਾ ਆ? ਪਰਮੇਸ਼ਵਰ ਦਾ ਆਤਮਾ। Hallelujah. ਉਹ ਹੀ ਸਾਡੀ ਮਦਦ ਕਰਦਾ ਸਾਰੀਆਂ ਚੀਜ਼ਾਂ ਦੇ ਵਿਖੇ, ਸਾਰਿਆਂ ਰਾਹਾਂ ਦੇ ਵਿਖੇ, ਸਾਰੇ ਕੰਮਾਂ ਦੇ ਵਿਖੇ, ਸਾਰੀਆਂ ਗੱਲਾਂ ਦੇ ਵਿਖੇ। Hallelujah.
34 ਨੰਬਰ ਵਿੱਚ ਲਿਖਿਆ, ਮੈਨੂੰ ਸਮਝ ਦੇ ਅਤੇ ਤੇਰੀ ਵਿਵਸਥਾ ਨੂੰ ਸਾਂਭਾਂਗਾ, ਸਗੋਂ ਆਪਣੇ ਸਾਰੇ ਮਨ ਨਾਲ ਉਹਦੀ ਪਾਲਣਾ ਕਰਾਂਗਾ। ਹੁਣ ਪਹਿਲਾਂ ਉਹ ਕਹਿੰਦਾ ਮੈਨੂੰ ਦੱਸ, ਆਪਣੀਆਂ ਵਿਧੀਆਂ ਦਾ ਰਾਹ ਮੈਨੂੰ ਸਿਖਲਾ। ਹੁਣ ਉਹ ਕਹਿੰਦਾ ਮੈਨੂੰ ਸਮਝ ਦੇ ਕਿ ਮੈਂ ਤੇਰੀ ਵਿਵਸਥਾ ਨੂੰ ਸਾਂਭਾਂਗਾ। ਕਹਿੰਦਾ ਮੈਨੂੰ ਅਕਲ ਦੇ, ਮੈਨੂੰ ਬੁੱਧ ਦੇ ਕਿ ਜਿਹੜੀ ਤੇਰੀ ਵਿਵਸਥਾ ਆ ਮੈਂ ਉਹਨੂੰ ਸਮਝਾਂ ਅਤੇ ਮੈਂ ਉਹਨੂੰ ਕਿੱਦਾਂ ਸੰਭਾਲ ਕੇ ਰੱਖਾਂ ਕਿ ਮੇਰੇ ਕੋਲੋਂ ਕਿਤੇ ਉਹ ਗਵਾਚ ਨਾ ਜਾਏ, ਕਿਤੇ ਚੋਰ ਚੋਰੀ ਕਰਕੇ ਨਾ ਲੈ ਜਾਏ, ਕਿਤੇ ਕਿਸੇ ਦੀਆਂ ਗੱਲਾਂ ਸੁਣ ਕੇ ਮੈਂ ਡੋਲ ਨਾ ਜਾਵਾਂ, ਕਿਸੇ ਦੀਆਂ ਗੱਲਾਂ ਦੇ ਵਿੱਚ ਆਣ ਕੇ ਮੈਂ ਕਿਤੇ ਤੇਰੇ ਰਾਹ ਨੂੰ ਛੱਡ ਕੇ ਦੂਜੇ ਰਾਹ ਤੇ ਚੱਲਣਾ ਨਾ ਸ਼ੁਰੂ ਕਰ ਦੇਵਾਂ। ਕਹਿੰਦਾ ਮੈਨੂੰ ਸਮਝ ਬਖਸ਼ ਕਿ ਮੈਂ ਤੇਰੀ ਵਿਵਸਥਾ ਨੂੰ ਸਾਂਭਾਂਗਾ, ਸਗੋਂ ਆਪਣੇ ਸਾਰੇ ਮਨ ਨਾਲ ਉਹਦੀ ਪਾਲਣਾ ਕਰਾਂਗਾ। Hallelujah. ਕਹਿੰਦਾ ਸਗੋਂ ਮੈਂ ਆਪਣੇ ਪੂਰੇ ਮਨ ਦੇ ਨਾਲ, ਮਤਲਬੀ ਹੋ ਕੇ ਨਹੀਂ, ਖੁਦ ਗਰਜ ਹੋ ਕੇ ਨਹੀਂ, ਸਿਰਫ ਲੋਕਾਂ ਨੂੰ ਵਿਖਾਉਣ ਦੇ ਲਈ ਨਹੀਂ, ਸਿਰਫ ਪਾਦਰੀ ਨੂੰ ਵਿਖਾਉਣ ਦੇ ਲਈ ਨਹੀਂ, ਸਿਰਫ ਨਾਂ ਦਾ ਮਸੀਹੀ ਚੇਲਾ ਬਣ ਕੇ ਨਹੀਂ, ਪਰ ਮੈਂ ਆਪਣੇ ਅੰਦਰੋਂ, ਆਪਣੇ ਰੂਹ ਦੇ ਨਾਲ, ਆਪਣੇ ਜਿਸਮ ਦੇ ਨਾਲ, ਆਪਣੇ ਜਾਨ ਦੇ ਨਾਲ, ਆਪਣੀਆਂ ਸੋਚਾਂ ਦੇ ਰਾਹੀਂ, ਮਨ ਦੇ ਵਿਚਾਰਾਂ ਦੇ ਰਾਹੀਂ, ਦਿਲ ਦੇ ਖਿਆਲਾਂ ਦੇ ਰਾਹੀਂ, ਆਪਣੇ ਕੰਮਾਂ ਦੇ ਰਾਹੀਂ, ਆਪਣੇ ਮੂੰਹ ਦੇ ਅੱਖਰਾਂ ਦੇ ਰਾਹੀਂ, ਆਪਣੇ ਚਾਲ ਚੱਲਣ ਦੇ ਰਾਹੀਂ, ਕਹਿੰਦਾ ਮੈਂ ਉਹਨੂੰ ਜਿਹੜਾ ਆ ਉਹ ਆਪਣੇ ਅੰਦਰ ਰੱਖੂੰਗਾ, ਉਹਨਾਂ ਦੀ ਪਾਲਣਾ ਕਰੂੰਗਾ। Hallelujah. ਅੱਜ ਕਿਉਂ ਪਰਮੇਸ਼ਵਰ ਦਾ ਵਚਨ ਸਾਡੇ ਜੀਵਨ ਦੇ ਵਿੱਚ ਕੰਮ ਨਹੀਂ ਕਰਦਾ? ਅਸੀਂ ਪ੍ਰਾਰਥਨਾ ਵੀ ਕਰਦੇ ਹਾਂ, ਫਿਰ ਵੀ ਪਰਮੇਸ਼ਵਰ ਦਾ ਵਚਨ ਸਾਡੇ ਜੀਵਨ ਦੇ ਵਿੱਚ ਉਸ ਲੈਵਲ ਤੇ ਕੰਮ ਨਹੀਂ ਕਰਦਾ ਜਿਸ ਲੈਵਲ ਤੇ ਅਸੀਂ ਬਹੁਤ ਵੱਡੀਆਂ ਵੱਡੀਆਂ ਗਵਾਹੀਆਂ ਕਿਸੇ ਹੋਰ ਦੀਆਂ ਸੁਣਦੇ ਹਾਂ, ਕਿਉਂਕਿ ਅਸੀਂ ਪੂਰੇ ਮਨ ਨਾਲ ਪਰਮੇਸ਼ਵਰ ਦੇ ਵਚਨ ਦੀ ਪਾਲਣਾ ਨਹੀਂ ਕਰਦੇ। ਜਿਸ ਦਿਨ ਅਸੀਂ ਪੂਰੇ ਮਨ ਨਾਲ ਪਰਮੇਸ਼ਵਰ ਦੇ ਵਚਨ ਦੀ ਪਾਲਣਾ ਕਰਨੀ ਸ਼ੁਰੂ ਕਰ ਦਿੱਤੀ, ਉਸ ਦਿਨ ਤੁਸੀਂ ਦੇਖਿਓ ਕਿ ਤੁਹਾਡਾ ਜੀਵਨ ਦੇ ਰੰਗ ਹੀ ਬਦਲ ਜਾਣੇ ਆ, ਤੁਹਾਡਾ ਬੋਲ ਚਾਲ ਬਦਲ ਜਾਣਾ, ਤੁਹਾਡੇ ਕੰਮ ਕਰਨ ਦਾ ਸਲੀਕਾ ਬਦਲ ਜਾਣਾ, ਲੋਕਾਂ ਨਾਲ ਗੱਲਾਂ ਕਰਨ ਦਾ ਤੁਹਾਡਾ ਤਰੀਕਾ ਬਦਲ ਜਾਣਾ, ਤੁਹਾਡਾ ਖਲੋਣਾ ਬਦਲ ਜਾਣਾ, ਤੁਹਾਡਾ ਤੁਰਨਾ ਬਦਲ ਜਾਣਾ, ਤੁਹਾਡੀਆਂ ਸੋਚਾਂ ਹੋਰ ਦੀਆਂ ਹੋਰ ਹੋ ਜਾਣੀਆਂ। ਜਦੋਂ ਤੁਸੀਂ ਮੰਜੇ ਤੇ ਪੈਣਾ, ਉਦੋਂ ਵੀ ਤੁਹਾਡਾ ਦਿਲ ਕਰਨਾ ਰੱਬ ਨਾਲ ਹੀ ਤੁਹਾਡਾ ਪਿਆਰ ਜਿਹੜਾ ਆ ਉਹਦੇ ਵਿੱਚ ਹੀ ਤੁਸੀਂ ਰੰਗੇ ਰਮੋ। ਤੁਸੀਂ ਰਸੋਈ 'ਚ ਕੰਮ ਕਰਦੇ ਤਾਂ ਵੀ ਤੁਹਾਡੇ ਦਿਲ ਵਿੱਚ ਪ੍ਰਭੂ ਯੇਸੂ ਦੇ ਲਈ ਪਿਆਰ ਆਈ ਜਾਣਾ ਆ। ਤੁਹਾਡਾ ਜੀ ਕਰਨਾ ਕਿੱਦਾਂ ਮੈਂ ਉਹਨੂੰ ਛੂਹ ਲਵਾਂ, ਕਿੱਦਾਂ ਮੈਂ ਉਹਨੂੰ ਦੇਖ ਲਵਾਂ, ਕਿੱਦਾਂ ਮੈਂ ਉਹਦੇ ਨੇੜੇ ਚੱਲ ਜਾਵਾਂ। ਪਰ ਕਦੋਂ? ਜਦੋਂ ਅਸੀਂ ਪਰਮੇਸ਼ਵਰ ਦੀ ਵਿਵਸਥਾ ਨੂੰ ਸਮਝਾਂਗੇ, ਜਦੋਂ ਅਸੀਂ ਸਮਝਾਂਗੇ ਕਿ ਪਰਮੇਸ਼ਵਰ ਕਿੰਨਾ ਭਲਾ ਆ। ਕਹਿੰਦਾ ਚੱਖੋ ਤੇ ਵੇਖੋ ਯਹੋਵਾ ਭਲਾ ਹੈ। ਜਦੋਂ ਅਸੀਂ ਉਹਨੂੰ ਚੱਖਾਂਗੇ, ਚੱਖਣ ਦਾ ਮਤਲਬ ਉਹ ਕੋਈ ਚਟਨੀ ਦਾ ਨਹੀਂ ਕਿ ਜਿਹਨੂੰ ਤੁਸੀਂ ਉਂਗਲ ਲਾ ਕੇ ਚੱਟ ਲਵੋ। ਚੱਖਣਾ, ਉਹਨੂੰ ਮਹਿਸੂਸ ਕਰਨਾ, ਉਹਨੂੰ ਅਨੁਭਵ ਕਰਨਾ, ਉਹਨੂੰ ਫੀਲ ਕਰਨਾ, ਤੁਹਾਡੀ ਜ਼ਿੰਦਗੀ 'ਚ ਪੂਰਾ ਹੋਏ ਉਹ।
ਉਹਦੇ ਕੰਮਾਂ ਦੇ ਵਿੱਚੋਂ ਦੀ ਲੰਘਣਾ, ਉਹਦੇ ਆਖੇ ਲੱਗ ਕੇ ਵੇਖਣਾ, ਉਹਦੇ ਅਨੁਸਾਰ ਜੀਵਨ ਜੀ ਕੇ ਦੇਖਣਾ। ਔਰ ਜਦੋਂ ਤੁਸੀਂ ਉਹਦੇ ਅਨੁਸਾਰ ਚੱਲਣਾ ਸ਼ੁਰੂ ਕਰਨਾ, ਸਾਰੀਆਂ ਸਿਚੁਏਸ਼ਨਸ ਚੇਂਜ ਹੋਣ ਲੱਗ ਜਾਣੀਆਂ, ਸਾਰੀਆਂ ਬਿਮਾਰੀਆਂ ਛੱਡ ਕੇ ਜਾਣ ਲੱਗ ਜਾਣੀਆਂ, ਸਾਰੇ ਹਾਲਾਤ ਸੁਧਰਨ ਲੱਗ ਜਾਣੇ ਆ। ਤੇ ਫਿਰ ਤੁਹਾਨੂੰ ਪਤਾ ਲੱਗਣਾ ਇਹ ਰਾਹ ਕਿੰਨਾ ਚੰਗਾ ਆ, ਇਹ ਰਾਹ ਕਿੰਨਾ ਸਹੀ ਆ, ਇਸ ਰਾਹ ਦੇ ਉੱਤੇ ਕਿੰਨਾ ਫਾਇਦਾ ਆ, ਪਰਮੇਸ਼ਵਰ ਕਿੰਨਾ ਭਲਾ ਪਰਮੇਸ਼ਵਰ ਆ, ਪਰਮੇਸ਼ਵਰ ਦੀਆਂ ਯੋਜਨਾਵਾਂ ਮੇਰੇ ਲਈ ਕਿੰਨੀਆਂ ਚੰਗੀਆਂ ਆ। ਤਾਂ ਫਿਰ ਸਾਨੂੰ ਪਤਾ ਲੱਗਣਾ ਕਿ ਉਹਦਾ ਸਵਾਦ ਕੀ ਆ, ਉਹਦਾ ਸਵਾਦ ਕਿੰਨਾ ਮਿੱਠਾ ਆ। Hallelujah. 35 ਨੰਬਰ ਦੇ ਵਿੱਚ ਲਿਖਿਆ, ਮੈਨੂੰ ਆਪਣੇ ਹੁਕਮਾਂ ਦੇ ਮਾਰਗ ਦੀ ਅਗਵਾਈ ਕਰ, ਕਿਉਂ ਜੋ ਉਸ ਵਿੱਚ ਮੈਂ ਮਗਨ ਹਾਂ। ਹੁਣ ਉਹ ਕਹਿੰਦਾ ਮੈਨੂੰ ਆਪਣੇ ਹੁਕਮਾਂ ਦੇ ਮਾਰਗ ਦੀ ਅਗਵਾਈ ਕਰ। ਕਹਿੰਦਾ ਮੈਨੂੰ ਤੇਰੀ ਅਗਵਾਈ ਦੀ ਜ਼ਰੂਰਤ ਆ, ਮੈਂ ਆਪਣੀ ਮਰਜ਼ੀ ਨਾਲ ਨਾ ਤੁਰਿਆ ਫਿਰਾਂ ਬਈ ਤੇਰੇ ਹੁਕਮ ਕੁਛ ਆ ਤੇ ਮੈਂ ਆਪਣੀ ਸਮਝ ਦੇ ਨਾਲ ਉਹਨਾਂ ਨੂੰ ਹੋਰ ਹਿਸਾਬ ਦੇ ਨਾਲ ਲੈ ਕੇ ਆਪਣੇ ਵੱਖਰੇ ਰਾਹ ਨਿਰਾਲੇ ਕਰ ਲਵਾਂ। ਪਰ ਕਹਿੰਦਾ ਆਪਣੇ ਹੁਕਮਾਂ ਦੇ ਮਾਰਗ ਦੀ ਅਗਵਾਈ ਕਰ, ਮੈਨੂੰ ਆਪਣੇ ਹੁਕਮਾਂ ਦੇ ਉੱਤੇ ਚੱਲਣਾ ਸਿਖਾ, ਮੈਨੂੰ ਦੱਸ ਕਿ ਮੈਂ ਤੇਰੇ ਹੁਕਮਾਂ ਨੂੰ ਕਿੱਦਾਂ ਪੂਰਿਆਂ ਕਰਾਂ, ਤੇਰੇ ਹੁਕਮਾਂ ਦੇ ਵਿੱਚ ਮੈਂ ਕਿੱਦਾਂ ਬਣਿਆ ਰਵਾਂ। ਔਰ ਫਿਰ ਕਿਉਂ ਜੋ ਉਸ ਵਿੱਚ ਮੈਂ ਮਗਨ ਹਾਂ। ਕਹਿੰਦਾ ਕਿਉਂਕਿ ਮੈਂ ਮਗਨ ਆ, ਮੇਰਾ ਜੀ ਕਰਦਾ ਆ ਕਿ ਮੈਂ ਤੇਰੇ ਹੁਕਮਾਂ ਨੂੰ ਪੂਰਾ ਕਰਾਂ। ਮੇਰਾ ਮਨ ਇਸ ਚੀਜ਼ ਦੇ ਵਿੱਚ ਲੱਗਾ ਹੋਇਆ ਆ ਕਿ ਮੈਨੂੰ ਪਤਾ ਲੱਗ ਜਾਵੇ ਕਿ ਪਰਮੇਸ਼ਵਰ ਦੇ ਰਾਹ ਤੇ ਚੱਲਣਾ ਕਿੱਦਾਂ, ਮੈਨੂੰ ਪਤਾ ਲੱਗ ਜਾਵੇ ਪਰਮੇਸ਼ਵਰ ਦੇ ਹੁਕਮਾਂ ਨੂੰ ਕਿੱਦਾਂ ਪੂਰਾ ਕੀਤਾ ਜਾ ਸਕਦਾ। ਜੇ ਮੈਨੂੰ ਕੋਈ ਹੁਕਮ ਪਰਮੇਸ਼ਵਰ ਦਾ ਔਖਾ ਲੱਗਦਾ, ਇੱਕ ਵਾਰੀ ਮੈਨੂੰ ਸਮਝ ਆ ਜਾਵੇ ਵੀ ਉਹਨੂੰ ਕਿੱਦਾਂ ਪੂਰਾ ਕਰਨਾ ਆ, ਫਿਰ ਮੈਂ ਉਹਨੂੰ ਜੀਵਨ ਭਰ ਪੂਰਾ ਕਰੀ ਜਾਊਂਗਾ। ਭਾਵ ਮੇਰੇ ਦਿਲ ਦੀ ਇਹ ਤਮੰਨਾ ਆ ਕਿ ਮੈਂ ਪਰਮੇਸ਼ਵਰ ਦੇ ਹੁਕਮ ਨੂੰ ਪੂਰਾ ਕਰਾਂ। ਜਿਹੜੇ ਕੰਮ ਤੁਹਾਡੇ ਜੀਵਨ 'ਚ ਤੁਹਾਨੂੰ ਪਤਾ ਹੈ ਕਿ ਪਰਮੇਸ਼ਵਰ ਨੂੰ ਪਸੰਦ ਨਹੀਂ ਆ, ਤੁਹਾਡੇ ਦਿਲ ਵਿੱਚ ਖੁਆਇਸ਼ ਹੋਏ ਉਹਨਾਂ ਕੰਮਾਂ ਨੂੰ ਛੱਡ ਦੇਣ ਦੀ, ਇਹਦਾ ਮਤਲਬ ਤੁਸੀਂ ਪਰਮੇਸ਼ਵਰ ਦੇ ਵਿੱਚ ਮਗਨ ਆ। ਜਦੋਂ ਨਹੀਂ ਛੱਡ ਹੁੰਦੇ ਤਾਂ ਇਹ ਕਹਿਣਾ ਕਿ ਹੇ ਪਿਤਾ ਪਰਮੇਸ਼ਵਰ, ਪਾਕ ਰੂਹ ਦੇ ਦੁਆਰਾ ਮੇਰੀ ਅਗਵਾਈ ਕਰੋ, ਮੈਂ ਕਿੱਦਾਂ ਇਹਨਾਂ ਕੰਮਾਂ ਨੂੰ ਛੱਡ ਸਕਾਂ, ਮੈਨੂੰ ਆਪਣਾ ਬਲ ਤੇ ਜ਼ੋਰ ਦਿਓ, ਮੈਨੂੰ ਹਿੰਮਤ, ਤਾਕਤ ਤੇ ਦਲੇਰੀ ਬਖਸ਼ੋ, ਕਿੱਦਾਂ ਮੈਂ ਇਸ ਬੁਰੀ ਆਦਤ ਦੇ ਵਿੱਚੋਂ ਪ੍ਰਭੂ ਜੀ ਬਾਹਰ ਆ ਜਾਵਾਂ। ਤੁਸੀਂ ਦੇਖਿਓ ਜਦੋਂ ਤੁਸੀਂ ਇਦਾਂ ਪ੍ਰਾਰਥਨਾ ਕਰਨੀ ਕਿ ਪ੍ਰਭੂ ਮੈਂ ਛੱਡਣਾ ਚਾਹੁੰਦਾ ਹਾਂ, ਮੈਂ ਨਸ਼ੇ ਨੂੰ ਛੱਡਣਾ ਚਾਹੁੰਦਾ ਹਾਂ, ਮੈਂ ਨਸ਼ੇ ਨੂੰ ਛੱਡਣਾ ਚਾਹੁੰਦਾ ਹਾਂ, ਮੇਰੀ ਮਦਦ ਕਰੋ, ਮੈਂ ਨਸ਼ੇ ਵੱਲ ਦੇਖ ਕੇ ਇਦਾਂ ਮਰਦਾ ਨਾ ਜਾਵਾਂ, ਨਸ਼ੇ ਵੱਲ ਦੇਖ ਕੇ ਮੇਰੀ ਕਮਜ਼ੋਰੀ ਨਾ ਮੈਨੂੰ ਜ਼ੋਰ ਪਾ ਦੇਵੇ, ਪਰ ਪ੍ਰਭੂ ਤੇਰਾ ਵਚਨ ਮੈਨੂੰ ਦਲੇਰੀ ਦੇਵੇ, ਪ੍ਰਭੂ ਤੁਹਾਡਾ ਆਤਮਾ ਮੈਨੂੰ ਸੰਭਾਲੇ। ਤੁਸੀਂ ਦੇਖਿਓ ਤੁਹਾਡਾ ਮਨ ਨਸ਼ੇ ਤੋਂ ਚੱਕਿਆ ਜਾਣਾ ਹੈ।
ਇਦਾਂ ਹੀ ਭੈਣਾਂ ਦੇ ਵਿੱਚ ਜਿਹੜੀ ਵੀ ਬੁਰੀ ਆਦਤ ਆ, ਚੋਰੀ ਦੀ ਆਦਤ ਆ, ਚੁਗਲੀ ਦੀ ਆਦਤ ਆ, ਝੂਠ ਦੀ ਆਦਤ ਆ, ਤੁਸੀਂ ਕਹੋ ਪ੍ਰਭੂ ਮੈਂ ਲੜਾਈ ਨੂੰ ਛੱਡਣਾ ਚਾਹੁੰਦੀ ਹਾਂ, ਪ੍ਰਭੂ ਮੈਂ ਝੂਠ ਬੋਲਣਾ ਛੱਡਣਾ ਚਾਹੁੰਦੀ ਹਾਂ, ਪ੍ਰਭੂ ਮੈਂ ਵਿਭਚਾਰ ਨੂੰ ਛੱਡਣਾ ਚਾਹੁੰਦੀ ਹਾਂ, ਮੈਂ ਲਾਲਚ ਨੂੰ ਛੱਡਣਾ ਚਾਹੁੰਦੀ ਹਾਂ, ਮੈਂ ਅਣਆਗਿਆਕਾਰੀ ਕਰਨਾ ਛੱਡਣਾ ਚਾਹੁੰਦੀ ਹਾਂ, ਮੈਂ ਚਾਹੁੰਦੀ ਮੈਂ ਆਪਣੇ ਪਰਿਵਾਰ ਨਾਲ ਪਿਆਰ ਵਿੱਚ ਰਹਾਂ, ਮੈਂ ਆਪਣੇ ਪਰਿਵਾਰ ਦੇ ਨਾਲ ਵਫਾਦਾਰੀ ਦੇ ਵਿੱਚ ਚੱਲਾਂ, ਮੈਂ ਆਪਣੇ ਪਤੀ ਦੀ ਆਗਿਆਕਾਰੀ ਦੇ ਵਿੱਚ ਰਹਾਂ, ਮੈਂ ਉਹਦੇ ਨਾਲ ਲੜਾਈ ਨਾ ਕਰਾਂ, ਮੈਂ ਉਹਦੇ ਨਾਲ ਝਗੜਾ ਨਾ ਕਰਾਂ। ਪ੍ਰਭੂ ਮੇਰੀ ਮਦਦ ਕਰੋ, ਮੈਨੂੰ ਤੁਹਾਡੀ ਮਦਦ ਦੀ ਜ਼ਰੂਰਤ ਆ। ਮੈਂ ਚਾਹੁੰਦੀ ਹਾਂ ਲੋਕ ਮੈਨੂੰ ਕਹਿਣ ਕਿ ਪਰਮੇਸ਼ਵਰ ਦੀ ਧੀ ਆ, ਇਹਦਾ ਜੀਵਨ ਬਦਲ ਗਿਆ। ਜਦੋਂ ਤੁਸੀਂ ਕਹੋਗੇ ਤੁਹਾਡੇ ਲਈ ਹੋਣ ਲੱਗ ਜਾਣਾ ਆ। ਪਰ ਅਸੀਂ ਤਾਂ ਆਪਣੀ ਪ੍ਰਾਰਥਨਾ 'ਚ ਇੱਦਾਂ ਕਹਿੰਦੇ ਹੀ ਨਹੀਂ, ਤਾਂ ਹੀ ਤਾਂ ਸਾਡੇ ਸੁਭਾਅ ਨਹੀਂ ਬਦਲਦੇ, ਤਾਂ ਹੀ ਸਾਡਾ ਜੀਵਨ ਨਹੀਂ ਬਦਲਦਾ। ਬਹੁਤ ਸਾਰੇ ਲੋਕ ਜਦੋਂ ਉਹਨਾਂ ਦੇ ਘਰਾਂ ਵਿੱਚ ਜਾਓ ਤੇ ਜੇ ਕਿਤੇ ਉਹਨਾਂ ਨੇ ਆਪਣੇ ਗੁਆਂਢੀਆਂ ਨੂੰ ਸੱਦਾ ਦਿੱਤਾ ਹੋਵੇ, ਉਹ ਫਿਰ ਸਾਡੇ ਕੰਨਾਂ 'ਚ ਕਹਿੰਦੇ ਆ, ਭੈਣ ਜੀ ਸਾਨੂੰ ਤਾਂ ਪਤਾ ਨਹੀਂ ਆ, ਪਰ ਤੁਸੀਂ ਸ਼ਾਇਦ ਇਹ ਤੁਹਾਡੇ ਹੀ ਆਖੇ ਲੱਗ ਜਾਣ, ਇਹਨਾਂ ਨੂੰ ਫਲਾਨੀ ਗੱਲ ਸਮਝਾ ਕੇ ਜਾਇਓ। ਫਿਰ ਕਿੰਨੀ ਸੰਗ ਆਉਂਦੀ ਆ ਤੁਸੀਂ ਸੋਚੋ। ਪਰ ਜੇ ਅਸੀਂ ਪ੍ਰਾਰਥਨਾ ਦੇ ਵਿੱਚ ਇਹ ਗੱਲ ਕਹੀਏ ਕਿ ਪ੍ਰਭੂ ਮੇਰੀ ਮਦਦ ਕਰੋ, ਮੈਨੂੰ ਇਸ ਗੰਦਗੀ ਚੋਂ ਬਾਹਰ ਕੱਢੋ, ਮੈਨੂੰ ਬੁਰੇ ਸੁਭਾਅ ਚੋਂ ਬਾਹਰ ਕੱਢੋ, ਇਹ ਕਹੀਏ ਕਿ ਪ੍ਰਭੂ ਤੁਹਾਡਾ ਸੁਭਾਅ ਮੇਰੇ ਅੰਦਰ ਜੜ ਫੜੇ, ਪ੍ਰਭੂ ਤੁਹਾਡਾ ਸੁਭਾਅ ਮੇਰੇ ਅੰਦਰ ਨਜ਼ਰ ਆਏ, ਪ੍ਰਭੂ ਮੇਰੇ ਅੰਦਰੋਂ ਮੇਰੇ ਮਨ ਦਾ ਕੱਬਾਪਣ ਜਾਂਦਾ ਰਹੇ, ਮੇਰੀਆਂ ਬੁਰੀਆਂ ਆਦਤਾਂ ਜਾਂਦੀਆਂ ਰਹਿਣ, ਔਰ ਕਹਿਣਾ ਕਿ ਮੈਂ ਆਪਣੀ ਚੋਰੀ ਦੀ ਬੁਰੀ ਆਦਤ ਨੂੰ ਹੁਕਮ ਕਰਦੀ ਹਾਂ ਜਾਂ ਕਰਦਾ, ਨਿਕਲ ਜਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਲਾਲਚ ਦੀ ਬੁਰੀ ਆਦਤ ਨੂੰ ਹੁਕਮ ਕਰਦਾ ਹਾਂ, ਕਰਦੀ ਹਾਂ, ਨਿਕਲ ਜਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਤੁਸੀਂ ਹਫ਼ਤੇ ਦੇ ਵਿੱਚ ਵਿੱਚ ਡਿਲੀਵਰ ਹੋ ਜਾਣਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ, ਕਿਉਂਕਿ ਪ੍ਰਭੂ ਨੇ ਤੁਹਾਡੀ ਮਦਦ ਕਰਨੀ ਆ ਪਾਕ ਰੂਹ ਦੇ ਦੁਆਰਾ। ਉਹਨੇ ਤੁਹਾਡੇ ਮਨ 'ਚ ਪਾ ਦੇਣਾ ਆ, ਉਹਨੇ ਤੁਹਾਡਾ ਅੰਦਰ ਨੂੰ ਬਦਲ ਦੇਣਾ। ਕਹਿਣਾ ਪ੍ਰਭੂ ਨੂੰ ਕਿ ਪ੍ਰਭੂ ਮੇਰੇ ਅੰਦਰ ਬਦਲ ਦਿਓ, ਮੇਰੇ ਮਨ ਨੂੰ ਪ੍ਰਭੂ ਬਦਲ ਦਿਓ, ਮੇਰੇ ਅੰਦਰ ਜਿਹੜੀ ਨੇਚਾਹੀਣਤਾ ਆ ਉਹ ਨੇਚਾਵਾਨਾਂ ਵਾਲੇ ਜੀਵਨ ਦੇ ਵਿੱਚ ਬਦਲ ਜਾਏ, ਮੈਂ ਨੇਚਾ ਦੀ ਸੂਰਬੀਰ ਬਣ ਜਾਵਾਂ, ਮੈਂ ਨੇਚਾ ਦਾ ਯੋਧਾ ਬਣ ਜਾਵਾਂ। ਤੁਸੀਂ ਦੇਖਿਓ ਤੁਸੀਂ ਬਣ ਜਾਣਾ ਹੈ। Hallelujah. ਪਰ ਸਾਨੂੰ ਪ੍ਰਾਰਥਨਾ ਕਰਨ ਦਾ ਤਰੀਕਾ ਸਿੱਖਣਾ ਪੈਣਾ ਆ, ਸਾਨੂੰ ਉਹ ਰਾਹ ਸਿੱਖਣੇ ਪੈਣੇ ਆ ਕਿ ਕਿੱਦਾਂ ਅਸੀਂ ਪਰਮੇਸ਼ਵਰ ਦੇ ਹੁਕਮਾਂ ਦੇ ਮਾਰਗ ਦੇ ਉੱਤੇ ਚੱਲਣਾ ਆ ਕਿ ਪਾਕ ਰੂਹ ਸਾਡੀ ਅਗਵਾਈ ਕਰੇ। Hallelujah.